ਪਟਿਆਲਾ ਦੇ ਰਹਿਣ ਵਾਲੇ ਨੌਜਵਾਨ ਦੇ ਨਾਲ ਵੱਡਾ ਹਾਸਾ ਵਾਪਰਿਆ ਹੈ 버거 ਕਿੰਗ ਵਿੱਚ ਕੰਮ ਕਰਨ ਵਾਲੇ ਨੌਜਵਾਨ ਦੀ ਕਰੰਟ ਲੱਗਣ ਨਾਲ ਮੌਤ ਹੋ ਗਈ। ਇਸ ਨੌਜਵਾਨ ਦੀ ਪਛਾਣ ਨੂਰ ਅੰਸ਼ ਵਜੋਂ ਹੋਈ ਹੈ। ਇਹ 1 ਮਹੀਨਾ ਪਹਿਲਾਂ ਹੀ ਨੌਕਰੀ ਤੇ ਲੱਗਾ ਸੀ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਆਖਿਆ ਕਿ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਸਰ ਮੇਰਾ ਬ੍ਰਦਰ ਹੈ ਜਿਹੜੀ ਉਹਦੀ ਡੈਥ ਹੋਈ ਹੈ ਤੇ ਇਹ ਜਿਹੜਾ ਸੰਗਰੂਰ ਨਵਾਂ ਖੁੱਲਿਆ গোল্ডাস্ট ਕੋਲ 버거 किंग ਉਥੇ ਮੇਰੇ ਬ੍ਰਦਰ ਦੀ ਡੈਥ ਹੋਈ ਆ ਉਹਨਾਂ ਦੇ ਜਿਵੇਂ ਡੈਥ ਕਿਵੇਂ ਹੋਈ ਕੀ ਸਰ ਇਹਦੀ ਡਿਊਟੀ ਹੁੰਦੀ ਹੈ 2 ਵਜੇ ਤੱਕ ਰਾਤ 4 ਤੋਂ ਲੈ ਕੇ 2 ਵਜੇ ਤੱਕ ਜਿਹੜਾ ਇਹਨਾਂ ਦੀ ਕੰਪਨੀ ਦਾ ਆਰਜੀਐਮ ਹੈ ਆਰਜੀਐਮ ਇਹਨਾਂ ਦਾ ਤੇ ਉੱਥੇ ਰਹਿੰਦੇ ਨੇ ਕਿ ਖੋਬਾ ਜੀ ਨਾ ਹੋ ਜੇ ਆਰਜੀਐਮ ਨੇ ਇਹਨਾਂ ਨੂੰ ਸਵੇਰੇ ਕਿਹਾ 6:30 7 ਵਜੇ ਕਿ ਤੁਸੀਂ ਨਾ ਜਿਹੜੀ ਇਹਨਾਂ ਦੀ ਲਾਈਨ ਹੁੰਦੀ ਹੈ ਉੱਥੇ ਮੇਨ ਈ ਉਹਦੀ ਪਲੇਟਾਂ ਦਾ ਸਾਈਡ ਤੇ ਕਰਨੀਆਂ ਸੀ ਇਹਨਾਂ ਦੇ ਤਿੰਨ ਤਿੰਨਾਂ ਨੇ ਜਿਹੜਾ ਲੱਗਿਆ ਉਹਨਾਂ ਨੇ ਇੱਕ ਪਾਸੇ ਚੱਕਿਆ ਦੂਜਾ ਤੋਂ ਸੱਟ ਨਹੀਂ ਚੱਕਿਆ ਉਹ ਟੇਢੀ ਹੋਈ ਤੇ ਇਹਨਾਂ ਨੂੰ ਕਰੰਟ ਲਾ ਕੇ ਉੱਥੇ ਹੀ ਡੈਥ ਹੋ ਗਿਆ ਆਰਜੀਐਮ ਦਾ ਕੀ ਨਾਮ ਆਰਜੀਐਮ ਦਾ ਨਾਮ ਨਹੀਂ ਪਤਾ ਸਰ ਕਿੰਨੇ ਸਾਲ ਤੋਂ ਉੱਤੇ ਜੋਬ ਕਰ ਰਹੇ ਸੀ ਸਰ ਇਹ ਹੁਣੇ ਲੱਗਿਆ ਹਜੇ ਮਹੀਨੇ ਪਹਿਲੇ ਕਿੱਥੇ ਪੜਿਆ ਇਹ ਲੱਗਿਆ ਸੀ ਪਹਿਲੇ 22 ਨੰਬਰ ਫਾਟਕ ਜਿਹੜਾ 버ਗਰ ਕਿੰਗ ਆ ਤੇ ਉਹਨਾਂ ਨੇ ਇਹਨੂੰ ਅੱਗੇ ਰੈਫਰ ਕੀਤਾ ਉੱਥੇ ਪਹਿਲੇ ਦੀ ਟ੍ਰੇਨਿੰਗ ਉਰੇ ਹੋਈ ਰੈਫਰ ਇਹਨਾਂ ਨੇ ਆਪਣੇ ਉਸਤੇ ਕੀਤਾ ਤੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਬਸ ਸਰ ਨਾ ਹੀ ਮਿਲੇ ਸਰ ਉਹਨਾਂ ਨੂੰ ਜਿਹੜੇ ਆਰਜੀ ਐ ਮੈਂ ਹੁਣ ਕਹਿੰਦੇ ਨੇ ਕਿ ਉਹ 버거 ਕਿੰਗ ਉਹ ਬੰਦ ਕਰਕੇ ਸਾਰੇ ਚਲੇ ਗਏਗੇ ਤੇ ਨਹੀਂ ਕੀ ਐਕਸਟਰਾ ਕੰਮ ਕਰਨਾ ਚਾਹੀਦਾ ਸੀ ਜਾਂ ਉਹਦਾ ਅੰਦਰੋਂ ਹੀ ਘਰ ਆਂਦਾ ਸੀ ਇਹ ਸ਼ਿਫਟਿੰਗ ਕਰਦੇ ਸੀ ਸਰ ਸ਼ਿਫਟੇ ਦੀ ਸੀਗੀ 3 3 ਵਜੇ ਜਾਂਦਾ ਸੀ ਤੇ ਰਾਤ 1 ਵਜੇ ਤੱਕ ਸ਼ਿਫਟ ਸੀ ਇਹ ਆਂਦਾ ਸਵੇਰੇ 8 ਵਜੇ ਸੀ ਉਤੋਂ 9 ਵਜੇ ਰਾਤੀ ਉੱਥੇ ਹੀ ਸੌਂਦਾ ਸੀ ਕਦੀ ਉੱਥੇ ਹੀ ਸੌਂਦਾ ਸੀ ਉਹ ਟਾਈਮ ਵੀ ਕਰਾਂਦੇ ਸੀ ਉਸ ਤੋਂ ਪਤਾ ਨਹੀਂ ਸਰ ਉਹ ਉਹਨਾਂ ਨੂੰ ਪਤਾ ਸੀ ਵੈਸੇ ਕੰਮ ਤਾਂ ਕਰਾਂਦੇ ਸੀ ਇਹਨਾਂ ਤੋਂ 2:30 ਵਜੇ ਤੱਕ ਤਾਂ ਸਵਾਇਆਂ ਕਰਾਂਦੇ ਸੀ। ਉਹ ਤੇ ਕੀ ਕੰਮ ਕਰਦੇ ਸੀ ਇਹ? ਉੱਥੇ 버ਗਰ ਬਣਾਉਣੇ ਜਿਵੇਂ 버거 버거 ਬਣਾਣ, ਇੱਕ ਕੁੱਕ ਦਾ ਕੰਮ ਕਰਦੇ ਸੀ ਕੁਕਿੰਗ ਦਾ। ਪਲੇਟਾਂ ਚੁਕਾਂਦੇ ਸੀ ਦੇ ਦੋ ਏਸੀ ਵਾਲੀਆਂ। ਏਸੀ ਵਾਲੀਆਂ ਨਹੀਂ ਸੀ, ਉਹਨਾਂ ਦੀ ਲਾਈਨ ਮੇਨ ਲਾਈਨ ਦੀ ਪਲੇਟਾਂ ਸੀਗੀਆਂ ਜਿਹੜੀ ਇਹ ਸਾਈਡ ਤੇ ਕਰਦੇ ਸੀ। ਉਹ ਚੁਕਾਂਦੇ ਸੀ। ਉਹ ਚੁਕਾਈਆਂ ਨੇ ਇਹਨਾਂ ਨੇ ਅੱਜ। ਤੇ ਪਹਿਲਾਂ ਵੀ ਇਹਨੇ ਸ਼ਿਕਾਇਤ ਕੀਤੀ ਸੀ ਕਦੀ? ਪਹਿਲੇ ਨਹੀਂ ਕੀਤੀ, ਅੱਜ ਚੁਕਾਈਆਂ ਨੇ ਪਹਿਲੀ ਵਾਰ। ਤੁਹਾਨੂੰ ਕਿਦਾਂ ਵਜੇ ਇਤਲਾ ਮਿਲੀ ਦੀ? ਸਾਨੂੰ ਉਹ ਮਿਲੀ 8:30 8:30 ਵਜੇ। ਦੱਤ ਕਿੰਨੇ ਵਜੇ ਹੋਈ ਹੈ ਇਹਦੀ ਦੱਤ ਦੋਨਾਂ ਨੇ ਦੱਸੀ ਨਹੀਂ ਕਿੰਨੇ ਵਜੇ ਹੋਈ ਹੈ ਸਾਨੂੰ ਤਾਂ ਸਾਡੇ ਹੱਥੇ ਤਲਾਕ ਲੀਆ ਕਿ ਤੁਹਾਡਾ ਮੁੰਡਾ ਰਜਿੰਦਰ ਹੈ ਇਹਨਾਂ ਨੇ ਸਾਨੂੰ ਕਿਹਾ ਕਿ ਐਕਸੀਡੈਂਟ ਹੋਇਆ ਹੈ ਕੀ ਐਕਸੀਡੈਂਟ ਹੋਇਆ ਜਾਂਦਾ ਇਹਦਾ ਫੋਨ ਕਿਹਦਾ ਆਇਆ ਸੀ ਤੁਹਾਨੂੰ ਫੋਨ ਕਿਹਦਾ ਆਇਆ ਸੀ ਜੀ ਹਾਂ ਯਾਰ ਨੰਬਰ ਹੈਗਾ ਉੱਪਰ ਯਾਰ ਨੰਬਰ ਹੈਗਾ ਫੋਨ 'ਚ ਉਹ ਨਾਲ ਜਿਹੜੇ ਮੁੰਡੇ ਜਿਹੜੇ ਨਾਲ ਮੁੰਡੇ ਜੀ ਕਿੰਨੇ ਲੋਕ ਜ਼ਖਮੀ ਹੋਏ ਇੱਥੇ ਇਸ 'ਤੇ ਦੋ ਦੋ ਤਿੰਨ ਜਾਣੇ ਹੋਏ ਨੇ ਜੀ ਇੱਕ ਤਾਂ ਬਚਾ ਹੋਇਆ ਇੱਕ ਉੱਥੇ ਐਡਮਿਟ ਹੋਇਆ ਹੋਇਆ ਹੈ ਉਹਦਾ ਕੀ ਹੋਇਆ ਉਹਦੀ ਕਿੰਨਾ ਉਹਦੀ ਕੰਡੀਸ਼ਨ ਉਹਦੀ ਵੀ ਸਰ ਖਰਾਬ ਹੀ ਆ ਕੀ ਕੀ ਹੋਇਆ ਉਹਦੇ ਵੀ ਉਹਦੇ ਵੀ ਕਰੰਟ ਪੈਰਾ ਚੋਂ ਨਿਕਲਿਆ ਅੰਗੂਠੇ ਫਟ ਗਏ ਸਾਰੇ ਅੱਗੇ ਵਾਲੇ ਬਾਕੀ ਉਹਦੇ ਪਾਈਪ ਕਿੰਨੀ ਹੈ ਪਤਾ ਨਹੀਂ ਜੀ ਉਹਦੀ ਤੁਹਾਡੇ ਬ੍ਰਦਰ ਦੀ ਬ੍ਰਦਰ ਤੇ ਮੇਰੀ 19 ਸਾਲ ਹੈ ਜੀ ਨਾਮ ਕੀ ਸੀ ਦਾ ਨੂਰਨ ਸਿੰਘ ਕੀ ਨਾਮ ਹੈ ਜੀ ਨੂਰਨਸ਼ ਸਿੰਘ ਕਿੱਥੇ ਤੇ ਰਹਿਣ ਵਾਲਾ ਆ ਅਸੀਂ ਆ ਤੇ ਤ੍ਰਿਪੜੀ ਇਕਤਾ ਨਗਰ ਇਕਤਾ ਕਲੋਨੀ ਮੁੰਡੇ ਨਾਲ ਕੀ ਹੋਇਆ ਮੁੰਡੇ ਨਾਲ ਉੱਥੇ ਕਰੰਟ ਲੱਗਿਆ ਉਹਨੂੰ ਕੰਪਨੀ ਚ 버거 ਕਿੰਗ ਇੱਥੇ ਰਹਿ ਗਈ ਸਨੌਰ ਦੇ ਵੱਲ ਗੁਰਦੁਆਰਾ ਨਾਨਕਸਰ ਹੈ ਉਸ ਤੋਂ ਅੱਗੇ ਆ ਨਵੀਂ ਬਣੀ ਆ ਹੁਣ ਉੱਥੇ ਕੰਮ ਕਰਦਾ ਸੀਗਾ ਪਹਿਲੇ 24 ਨੰਬਰ ਫਾਟਕ 22 ਨੰਬਰ ਫਾਟਕ ਤੇ ਸੀਗਾ ਹੁਣ ਉੱਥੇ ਨਵੀਂ ਕੰਪਨੀ ਬਣੀ ਆ ਉੱਥੇ ਗਿਆ ਸੀਗਾ ਕਿੰਨੇ ਕਿੰਨੇ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀ ਇਹ ਤਾਂ ਅਜੇ 2 ਮਹੀਨੇ ਹੋਏ ਆ ਸਾਰੇ 2 ਮਹੀਨੇ ਹੋਇਆ 2 ਮਹੀਨੇ ਵੀ ਨਹੀਂ ਹੋਏ ਇਹ ਮੁੰਡਾ 19 ਸਾਲ ਦਾ ਹੈ ਨਾਮ ਕੀ ਹੈ ਨੂਰ ਅੰਸ਼ ਸਿੰਘ ਪੜਿਆ ਕਿਤਨਾ ਪਲੱਸ 2 ਤੋਂ ਬਾਅਦ ਇੱਥੇ ਕੰਮ ਕਰਦਾ ਸੀ ਹਾਂਜੀ ਕਿੱਥੇ ਪੜਾਏ ਬਸ ਦੋ ਪੜਾਏ ਨਹੀਂ ਕਾਕੜਾ ਪਿੱਛੇ ਰਹੀ ਕਮੋਸ ਇਹ ਵੱਡਾ ਸੀ ਕਿ ਛੋਟਾ ਇਹ ਵੱਡਾ ਤੇ ਕਰੰਟ ਲੱਗਣ ਕਰਕੇ ਕਰੰਟ ਕਰਕੇ ਉਹ ਦੇਖੋ ਪਿਆਰ ਥੱਲੋ ਸਿਰ ਤੇ ਲੱਗਿਆ ਇੱਥੇ ਤੇ ਪੈਰਾਂ ਥੱਲੋ ਬਾਹਰ ਨਿਕਲ ਗਿਆ ਕਰੰਟ ਲੱਗਣ ਦਾ ਉਹ ਮੈਨੇਜਰ ਨੇ ਕਿਹਾ ਵੀ ਆਪ ਲੇਟਾਂ ਚੱਕ ਕੇ ਜਾਓ ਕਿਹੜੀਆਂ ਪਲੇਟਾਂ ਏਸੀ ਦੀਆਂ ਨੇ ਉੱਥੇ ਬਿਜਲੀ ਦੀਆਂ ਉਹ ਚੱਕੀਆਂ ਨੇ ਦੋ ਮੁੰਡੇ ਨੇ ਇੱਕ ਹੋਰ ਉੱਥੇ ਪਿਆ ਚਾਰ ਨੰਬਰ 'ਚ ਵੀ ਹਾਂ ਗਏ ਹੋਇਆ ਕਰਾਨ ਲਈ ਗਏ ਹੋਏ ਹਾਂ ਬਲੈਂਡ ਦਿੱਤੀ ਹੈ ਹਾਂ ਗਏ ਆ ਕਰਾਨ ਲਈ ਸਾਨੂੰ ਨਹੀਂ ਪਤਾ ਅਜੇ ਹੋਈ ਹੈ ਕਿ ਨਹੀਂ ਮੁੰਡੇ ਦੀ 19 ਸਾਲ ਉਹਨੂੰ era 19 ਸਾਲ ਹਾਂਜੀ ਹਾਂ ਨਹੀਂ ਸਕਦੇ ਹੋ ਬੰਦ ਕਰ ਹਾਂ ਸਾਨੂੰ ਨਿਆ ਚਾਹੀਦਾ ਤੁਹਾਡਾ ਤਾਂ ਜਵਾਨ ਬੱਚੇ ਚਲਾਗੇ ਨਾਨੂ ਕੰਪਨੀ ਦੇ ਵਿਰੁੱਧ ਸਾਰਾ ਕੁਝ ਕਾਰਵਾਈ ਕਰਨ ਇਹਨਾਂ ਨੂੰ ਅੰਦਰ ਕਰਾਉਣ ਨਾਲ ਤਾਂ ਬੱਚਾ ਮੋੜ ਕੇ ਦੇ ਦੇਣਾ ਹਾਂ ਰਾਜਵਾਨ ਬੱਚਾ ਫੋਨ ਵੀ ਉਹਦਾ ਲੈ ਕੇ ਨੇ ਮੈਨੇਜਰ ਇੱਥੇ ਪਤਾ ਨਹੀਂ ਆਇਆ ਹੋਣਾ ਕੋਈ ਡਾਕਟਰ ਸਾਹਿਬ ਨੇ ਉਹਨੂੰ ਫਟਾਤਾ ਫੋਨ ਉਹਨੂੰ ਵੀ ਲੈ ਗਿਆ ਉਹਦਾ ਬਾਕੀ ਬਾਈਕ ਵੀ ਉੱਥੇ ਖੜੀ ਹੈ ਬੈਗ ਵੀ ਉਹਦਾ ਉੱਤੇ ਹੀ ਹੈ ਕਿੰਨੇ ਵਜੇ ਕੰਮ ਤੇ ਗਿਆ ਸੀ ਇਹ ਕੱਲ ਗਿਆ ਜੀ 3:30 ਵਜੇ ਤੇ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸਵੇਰੇ 7:00 ਵਜੇ 8:00 ਵਜੇ ਰਾਤ ਕਾਰ ਨਹੀਂ ਆਇਆ ਨਹੀਂ ਉੱਥੇ ਹੀ ਰਹਿੰਦਾ ਸੀਗਾ ਸਵੇਰੇ ਆਉਂਦਾ ਸੀ ਦੂਰ ਹੈਗਾ ਅਸੀਂ ਆ ਕਹਿੰਦੇ ਸੀ ਵੀ ਨਹੀਂ ਤੂੰ ਐ ਉੱਥੇ ਹੀ ਸੌਂਦਾ ਸੀ ਉੱਥੇ ਸੌਂ ਜਾਂਦਾ ਸੀ ਸਵੇਰੇ ਆ ਜਾਂਦਾ ਸੀ ਸਵੇਰੇ ਆਉਂਦਾ ਸੀ ਮੈਂ 3 ਵਜੇ ਜਾਂਦਾ ਸੀ ਹਾਂਜੀ ਹਾਂਜੀ 3 ਕਿੰਨੇ ਵਜੇ ਤੇ ਕਿੰਨੇ ਚਾਰ 4 ਤੋਂ ਲੈ ਕੇ 11 ਵਜੇ ਤੱਕ ਰਾਤੀ ਸ਼ਿਫਟ ਹੁੰਦੀ ਹੈ ਹਾਂਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲ